ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਪਿਛਲੇ ਚਾਰ ਪੰਜ ਦਿਨ ਤੋਂ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸਤਸੰਗ ਕਰਨ ਦਾ ਮੌਕਾ ਮਿਲਿਆ, ਨਾਮ ਸਿਮਰਨ ਕਰਨ ਦਾ ਮੌਕਾ ਮਿਲਿਆ। ਇਹ ਸਾਧ ਸੰਗਤ ਕਰਨ ਦਾ ਮੌਕਾ ਭਾਗਾਂ ਨਾਲ ਮਿਲਦਾ ਹੈ, ਨਾਮ ਸਿਮਰਨ ਕਰਨ ਦਾ ਮੌਕਾ ਭਾਗਾਂ ਨਾਲ ਮਿਲਦਾ ਹੈ। ਆਪੋ ਆਪਣੇ ਵਪਾਰ ਵਿੱਚ ਲੱਗੇ ਹੋਏ, ਭਰਮ ਵਿੱਚ ਲੱਗੇ ਹੋਏ, ਭੁਲੇਖੇ ਵਿੱਚ ਲੱਗੇ ਹੋਏ ਇਹ ਸਮਾਂ ਲੰਘੀ ਜਾਂਦਾ ਹੈ, ਇਹ ਮਨੁੱਖ ਜਨਮ ਲੰਘੀ ਜਾਂਦਾ ਹੈ। ਜਿਸ ਵਾਸਤੇ ਸੱਚੇ ਪਾਤਸ਼ਾਹ ਹੁਕਮ ਕਰਦੇ ਨੇ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹੋ ਤੇਰੀ ਬਰੀਆ। ਇਹ ਸਮਾਂ ਤੈਨੂੰ ਮਿਲਿਆ, ਇਹ ਮਨੁੱਖ ਦੇਹ ਤੈਨੂੰ ਮਿਲੀ ਹੈ, ਗੋਬਿੰਦ ਪਰਮਾਤਮਾ ਨਾਲ ਮਿਲਣ ਦਾ, ਪਰਮਾਤਮਾ ਨਾਲ ਅਭੇਦ ਹੋਣ ਦਾ, ਪਰਮਾਤਮਾ ਨਾਲ ਇੱਕ ਹੋਣ ਦਾ ਇਹ ਤੇਰਾ ਮੌਕਾ ਹੈ। ਇਹ ਸਾਧ ਸੰਗਤ ਜਿਸ ਪਾਤਸ਼ਾਹ ਦੀ ਕਿਰਪਾ ਨਾਲ ਮਿਲੀ ਹੈ, ਜਿਨ੍ਹਾਂ ਦੀ ਇਹ ਫੁਲਵਾੜੀ ਹੈ, ਜਿਨ੍ਹਾਂ ਦੀ ਕਿਰਪਾ ਨਾਲ ਮੈਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਇੱਕ ਵਾਰੀ ਉਹਨਾਂ ਦੇ ਚਰਨਾਂ ਵਿੱਚ ਨਮਸਕਾਰ ਕਰੀਏ ਤੇ ਆਖੀਏ, ਧੰਨ satguru jagjit singh ਸੱਚੇ ਪਾਤਸ਼ਾਹ। ਬੇਸ਼ੱਕ ਸਿੱਖ ਧਰਮ ਤੇ ਸਾਰੇ ਹੀ ਭਾਰਤੀ ਧਰਮ, ਆਪਾਂ ਇੱਕ ਪਰਮਾਤਮਾ ਵਿੱਚ ਵਿਸ਼ਵਾਸ ਕਰਦੇ ਹਾਂ। ਆਪਾਂ ਇਹ ਵਿਸ਼ਵਾਸ ਕਰਦੇ ਹਾਂ ਕਿ ਉਹ ਕਣ ਕਣ ਵਿੱਚ ਰਮਿਆ ਹੋਇਆ, ਉਹ ਹਰ ਇੱਕ ਵਿੱਚ ਰਮਿਆ ਹੋਇਆ, ਉਸ ਤੋਂ ਬਿਨਾਂ ਕੋਈ ਵੀ ਨਹੀਂ। ਇਹ ਸਾਰੀ ਕਾਇਨਾਤ ਉਸ ਦੀ ਪੈਦਾ ਕੀਤੀ ਹੋਈ ਹੈ। ਪਰ ਉਹ ਜਦੋਂ ਕਿਰਪਾ ਕਰਦਾ ਹੈ, ਕਿਸੇ ਸਤਿਗੁਰੂ ਦੇ ਰੂਪ ਵਿੱਚ, ਸਾਧੂ ਦੇ ਰੂਪ ਵਿੱਚ, ਸੰਤ ਦੇ ਰੂਪ ਵਿੱਚ ਕਿਰਪਾ ਕਰਦਾ ਹੈ, ਤੇ ਉਸ ਰੂਪ ਨੂੰ ਆਪਾਂ ਯਾਦ ਕਰਕੇ ਉਹ ਆਨੰਦ ਲੈਂਦੇ ਹਾਂ। ਸਾਡੇ ਤੇ ਉਹ ਕਿਰਪਾ satguru jagjit singh ਸੱਚੇ ਪਾਤਸ਼ਾਹ ਦੇ ਰੂਪ ਵਿੱਚ ਆ ਕੇ ਬਖਸ਼ਿਸ਼ ਹੋਈ। ਤੁਹਾਡੇ ਸਾਰਿਆਂ ਕੋਲ ਜਿਹੜੇ ਛੋਟੇ ਬੱਚਿਆਂ ਨੂੰ ਛੱਡ ਕੇ ਬਹੁਤ ਸਾਰੀਆਂ ਯਾਦਾਂ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਨੇ, ਕਿਸ ਤਰ੍ਹਾਂ ਉਹਨਾਂ ਨੇ ਸਾਨੂੰ ਪਾਲਿਆ, ਕਿਸ ਤਰ੍ਹਾਂ ਸੱਚੇ ਪਾਤਸ਼ਾਹ ਨੇ ਸਾਨੂੰ ਇਸ ਸਿੱਖੀ ਦੇ ਨਾਲ ਜੋੜ ਕੇ ਰੱਖਿਆ। ਅੱਜ ਵੀ ਸਤਿਗੁਰੂ ਸੱਚੇ ਪਾਤਸ਼ਾਹ ਦਾ ਉਪਦੇਸ਼ ਸੁਣਦਿਆਂ ਜਿਹੜਾ ਆਪਾਂ ਸੁਣਿਆ ਸੀ, ਸੱਚੇ ਪਾਤਸ਼ਾਹ ਦੇ ਇੱਕ ਇੱਕ ਬਚਨ ਵਿੱਚ ਕਿੰਨਾ ਵੱਡਾ ਅਧਿਆਤਮਵਾਦ ਸੀ, ਕਿੰਨੀ ਵੱਡੀ ਸਿੱਖੀ ਸੀ। ਜੇ ਤੁਸੀਂ ਧਿਆਨ ਨਾਲ ਸੁਣਿਆ ਹੋਵੇਗਾ, ਸੱਚੇ ਪਾਤਸ਼ਾਹ ਬਚਨ ਕੀਤਾ ਸੀ, ਸੱਚੇ ਪਾਤਸ਼ਾਹ ਜਿੱਥੋਂ ਸ਼ੁਰੂ ਕੀਤਾ ਸੀ, ਚੰਦਨ ਚੰਦ ਨਾ ਸਰਦ ਰੁੱਤ, ਮੂਲ ਨਾ ਮਿਟਈ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰਿ ਨਾਮ। ਸੋ ਸੱਚੇ ਪਾਤਸ਼ਾਹ ਹੁਕਮ ਕੀਤਾ ਸੀ ਕਿ ਉਹ ਸੜਨ, ਸੱਚੇ ਪਾਤਸ਼ਾਹ ਕੈਨੇਡਾ ਦਾ ਹੀ ਸ਼ਾਇਦ ਉਹ ਬਚਨ ਹੈ, ਸੱਚੇ ਪਾਤਸ਼ਾਹ ਹੁਕਮ ਕੀਤਾ ਸੀ ਕੈਨੇਡਾ ਆਏ ਹੋਏ ਹਾਂ ਤੇ ਬੜੇ ਚਿਰ ਤੋਂ ਧਰਤੀ ਨਹੀਂ ਦਿਸੀ, ਇੰਨੀ ਠੰਡ ਪਈ ਹੈ, ਮਾਈਨਸ ਅਠਾਈ ਡਿਗਰੀ ਹੈ। ਸੱਚੇ ਪਾਤਸ਼ਾਹ ਇਹ ਸਾਰਾ ਕੁਛ ਹੁੰਦਿਆਂ ਹੋਇਆਂ ਮਨ ਦੀ ਸੜਨ ਨਹੀਂ ਮੁੱਕਦੀ। ਉਹ ਕਿਸ ਤਰ੍ਹਾਂ ਮੁੱਕਦੀ ਹੈ? ਹਰੀ ਦਾ ਨਾਮ ਜਪ ਕੇ। ਉਹਦੇ 'ਚ ਥੋੜ੍ਹਾ ਜਿਹਾ ਇਹ ਕਰ ਲਈਏ, ਨਾਮ ਜਪਣ ਦਾ, ਨਾਮ ਜਪਣ ਦੀ ਇੱਕ ਅਵਸਥਾ ਹੈ, ਸਿਰਫ ਇੱਥੋਂ ਤੱਕ ਨਾ ਰਹਿ ਜਾਵੇ। ਉਹ ਵੀ ਉਹਨਾਂ ਦੇ ਚਰਨਾਂ ਵਿੱਚ ਅਰਦਾਸ ਹੈ, ਬਖਸ਼ਿਸ਼ ਕਰਨ ਕਿ ਨਾਮ ਸਿਰਫ ਰਸਨਾ ਤੱਕ ਨਾ ਰਹਿ ਜਾਵੇ, ਉਹ ਨਾਮ ਸਾਡੇ ਹਿਰਦੇ ਵਿੱਚ ਵਸ ਜਾਵੇ। ਕਿਉਂਕਿ ਜਦੋਂ ਉਹ ਨਾਮ ਸਾਡੇ ਹਿਰਦੇ ਵਿੱਚ ਵਸ ਜਾਵੇਗਾ ਤਾਂ ਹੀ ਸਾਡੇ ਅੰਦਰੋਂ ਜਿਹੜੀ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਉਹ ਸੜਨ ਤਾਂ ਮੁੱਕੇਗੀ, ਜਦੋਂ ਸਾਡੇ ਅੰਦਰੋਂ ਉਹ ਨਾਮ ਸਾਡੇ ਅੰਦਰ ਵਸ ਜਾਂਦਾ ਹੈ ਤੇ ਸਾਡੇ ਅੰਦਰੋਂ ਸੜਨ ਨਿਕਲ ਜਾਂਦੀ ਹੈ। ਇੱਕ ਬੜਾ ਪਿਆਰਾ ਬਚਨ ਸੱਚੇ ਪਾਤਸ਼ਾਹ ਉਹਦੇ ਨਾਲ ਹੀ ਗਰੀਬ ਨਵਾਜ ਕਰਦੇ ਨੇ ਕਿ ਜਿਹਨੂੰ ਕਿਸੇ ਕਿਤੋਂ ਵੀ ਸਤ ਸੰਗਤ ਮਿਲੀ ਹੈ, ਉਹ ਕਿਸੇ ਦੀ ਬੁਰਾਈ ਨਹੀਂ ਕਰਦਾ। ਫਿਰ ਸੱਚੇ ਪਾਤਸ਼ਾਹ ਇਹ ਬਖਸ਼ਿਸ਼ ਕਰਦੇ ਨੇ ਕਿ ਸਤ ਸੰਗਤ ਮਿਲੀ ਹੋਵੇ, ਭਾਵੇਂ ਉਹ ਚਿੱਟੇ ਵਾਲਾ, ਭਾਵੇਂ ਕਾਲੇ ਵਾਲਾ, ਭਾਵੇਂ ਨੀਲੇ ਵਾਲਾ, ਭਾਵੇਂ ਪੀਲੇ ਵਾਲਾ, ਉਹ ਕਿਸੇ ਦੀ ਬੁਰਾਈ ਨਹੀਂ ਕਰਦਾ। ਸੋ ਇੱਕ ਧਰਮ ਨਿਰਪੇਖਤਾ ਦਾ ਸੱਚੇ ਪਾਤਸ਼ਾਹ ਨੇ ਬਚਨ ਕੀਤਾ। ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਰਹਿੰਦੇ ਹੋਇਆਂ ਬੜੇ ਹਿੰਦੂਆਂ ਨੇ ਆਉਣਾ, ਮੁਸਲਮਾਨਾਂ ਨੇ ਆਉਣਾ, ਸੱਚੇ ਪਾਤਸ਼ਾਹ ਕਦੀ ਕਿਸੇ ਨੂੰ ਹੁਕਮ ਨਹੀਂ ਸੀ ਕਰਦੇ ਕਿ ਤੂੰ ਆਪਣਾ ਧਰਮ ਛੱਡ ਕੇ ਭਜਨ ਲੈ ਲੈ। ਹਾਂ, ਕਿਸੇ ਨੇ ਆ ਕੇ ਅਰਜ਼ ਕਰਨੀ, ਉਹ ਵੀ ਇਹ ਹੁੰਦਾ ਸੀ ਕਿ ਜੇ ਤੂੰ ਕਿਤੋਂ ਲਿਆ ਤੇ ਉਹ ਹੀ ਜਪ, ਉਹ ਨਾਮ ਇੱਕੋ ਹੀ ਹੈ, ਜੇ ਨਹੀਂ ਕਿਤੋਂ ਲਿਆ ਫਿਰ ਤੂੰ ਨਾਮ ਜ਼ਰੂਰ ਲੈ ਲਾ। ਉਹਨੂੰ ਨਾਮ ਦੀ ਬਖਸ਼ਿਸ਼ ਹੁੰਦੀ ਸੀ। ਸੋ ਸੱਚੇ ਪਾਤਸ਼ਾਹ ਨੇ ਇਹ ਕਿਰਪਾ ਕੀਤੀ ਕਿ ਨਾਮ ਕੋਈ ਵੱਖਰਾ ਨਹੀਂ, ਪਰਮਾਤਮਾ ਕੋਈ ਵੱਖਰਾ ਨਹੀਂ, ਸਿਰਫ ਤੁਹਾਡਾ ਉਹ ਜਪਣ ਦਾ ਢੰਗ ਜਿਹੜਾ ਉਹ ਚਾਹੀਦਾ, ਤੁਹਾਡਾ ਮਨ ਉੱਚਾ ਚਾਹੀਦਾ। ਮੈਂ ਇਹ ਅਰਜ਼ ਕਰਾਂ ਕਿ ਸਿੱਖੀ ਇੱਕ ਜੀਵਨ ਜਾਚ ਹੈ, ਉਹ ਸੁਖੀ ਰਹਿਣ ਦਾ ਢੰਗ ਹੈ, ਜਿੱਥੋਂ ਆਪਾਂ ਸ਼ੁਰੂ ਕਰਦੇ ਹਾਂ, ਜਿਹੜੀ ਆਪਣੇ ਆਮ ਵਾਸਤੇ ਹੈ, ਉਹ ਇੱਕ ਜੀਵਨ ਜਿਉਣ ਦਾ ਢੰਗ ਹੈ। ਜੇ ਆਪਾਂ ਉੱਥੋਂ ਹੀ ਸ਼ੁਰੂ ਕਰ ਲਈਏ ਜਿਹੜਾ ਸੱਚੇ ਪਾਤਸ਼ਾਹ ਨੇ ਹੁਕਮ ਕੀਤਾ ਹੈ ਕਿ ਸਿੱਖ ਕਿਸੇ ਦੀ ਬੁਰਾਈ ਨਹੀਂ ਕਰਦਾ। ਫਿਰ ਇੱਕ ਬੜਾ ਪਿਆਰਾ ਬਚਨ ਹੈ ਕਿ ਜੇ ਲੈਣਾ ਹੈ ਤੇ ਕਿਸੇ ਦਾ ਗੁਣ ਲੈ ਲਓ, ਔਗਣ ਤਾਂ ਆਪਣੇ ਕੋਲ ਹੀ ਬੜੇ ਨੇ। ਇੱਕ ਚੰਗੇ ਇਨਸਾਨ ਬਣਨ ਦਾ, ਇੱਕ ਸੁਖੀ ਰਹਿਣ ਦਾ ਕਿੰਨਾ ਸੋਹਣਾ ਢੰਗ ਹੈ, ਜਿਹਨੂੰ ਆਪਣੇ ਔਗਣ ਦਿਸਣ ਲੱਗ ਜਾਂਦੇ ਨੇ, ਦੂਜਿਆਂ 'ਚ ਗੁਣ ਦਿਸਣ ਲੱਗ ਜਾਂਦੇ ਨੇ, ਤੇ ਤੁਸੀਂ ਬੜੇ ਚੰਗੇ ਇਨਸਾਨ ਬਣ ਜਾਂਦੇ ਹੋ, ਤੁਸੀਂ ਬੜੇ ਚੰਗੇ ਸਿੱਖ ਬਣ ਜਾਂਦੇ ਹੋ। ਜਦੋਂ ਤੁਸੀਂ ਨਿੰਦਿਆ ਛੱਡ ਜਾਂਦੇ ਹੋ, ਇਹ ਤਾਂ ਛੋਟੇ ਛੋਟੇ ਰਸਤੇ ਨੇ, ਤੇ ਤੁਹਾਡਾ ਆਪਣਾ ਜੀਵਨ ਹੀ ਕਿੰਨਾ ਚੰਗਾ ਹੋ ਜਾਂਦਾ। ਤੁਸੀਂ ਕਿਸੇ ਉਸ ਕੋਲ ਬਹਿੰਦੇ ਹੋ ਜਿਹੜਾ ਹਰ ਵੇਲੇ ਕਿਸੇ ਦੀ ਬੁਰਾਈ ਕਰਦਾ ਰਹਿੰਦਾ, ਤੇ ਜਦੋਂ ਤੁਸੀਂ ਕਿਸੇ ਉਸ ਸੱਜਣ ਕੋਲ ਬਹਿੰਦੇ ਹੋ ਜਿਹੜਾ ਕਿਸੇ ਦੀ ਬੁਰਾਈ ਨਹੀਂ ਕਰਦਾ, ਜਿਹੜਾ ਸਤਿਗੁਰੂ ਦਾ ਬਚਨ ਕਰਦਾ, ਜਿਹੜਾ ਮਿਲਾਪ ਦਾ ਬਚਨ ਕਰਦਾ, ਤੇ ਤੁਹਾਡਾ ਆਪਣਾ ਮਨ ਹੀ ਚੰਗਾ ਬਣਨ ਲੱਗ ਜਾਂਦਾ। ਜਦੋਂ ਆਪਾਂ ਈਰਖਾ ਛੱਡ ਜਾਂਦੇ ਹਾਂ, ਆਪਣੇ ਅੰਦਰੋਂ ਈਰਖਾ ਮੁੱਕ ਜਾਂਦੀ ਹੈ। ਇਹ ਪਹਿਲੇ ਰਸਤੇ ਨੇ, ਬੜੀ ਵਾਰੀ ਹੁਕਮ ਕਰਦੇ ਸੀ, ਇਹ ਬਹੁਤ ਵਾਰੀ ਸੱਚੇ ਪਾਤਸ਼ਾਹ ਨੇ ਬਚਨ ਕੀਤਾ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਸੋ ਜਦੋਂ ਇਹ ਤੁਰਨ ਦਾ ਰਸਤਾ ਹੈ, ਮੇਰੇ ਅੰਦਰ ਦੀ ਜਲਨ ਮੁੱਕ ਗਈ। ਜਦੋਂ ਮੇਰੇ ਅੰਦਰ ਦੀ ਜਲਨ ਮੁੱਕ ਗਈ ਤੇ ਅਸੀਂ ਕਿੰਨੇ ਸੌਖੇ ਹੋ ਗਏ। ਅਸੀਂ ਧਰਮ ਨੂੰ ਕਿਸ ਕਰਕੇ ਲੈਣਾ ਹੈ, ਅਸੀਂ ਧਰਮ ਤੇ ਸਿੱਖੀ ਦੇ ਰਸਤੇ ਤੇ ਕਿਸ ਕਰਕੇ ਚੱਲਣਾ ਹੈ? ਕਿਉਂਕਿ ਅਸੀਂ ਸੌਖੇ ਹੋਣਾ ਹੈ। ਕਿਉਂ ਕਿ ਅਸੀਂ ਆਪਣੀ ਜਲਨ ਮੁਕਾਉਣੀ ਹੈ। ਜਲਨ ਸਾਡੀ ਤਾਂ ਹੀ ਮੁੱਕਣੀ ਹੈ ਜਦੋਂ ਸਾਡੀ ਕਿਸੇ ਵਾਸਤੇ ਈਰਖਾ ਮੁੱਕ ਜਾਏਗੀ। ਇਹ ਜਿੰਨਾ ਚਿਰ ਇਹ ਇੱਕ ਇਸ ਭਾਂਡੇ ਵਿੱਚ ਈਰਖਾ ਪਈ ਹੈ, ਓਨਾ ਚਿਰ ਉਹ ਭਾਂਡਾ ਅਸੀਂ ਆਪ ਸੜਦੇ ਜਾਂਦੇ ਹਾਂ। ਸਾਡਾ ਅੰਦਰ ਓਨਾ ਚਿਰ ਸੜਦਾ ਜਦੋਂ ਸਾਡੇ ਅੰਦਰੋਂ ਈਰਖਾ ਮੁੱਕ ਜਾਂਦੀ ਹੈ, ਅਸੀਂ ਸਰਬੱਤ ਦਾ ਭਲਾ ਮੰਗਣ ਲੱਗ ਜਾਂਦੇ ਹਾਂ ਤੇ ਅਸੀਂ ਆਪ ਸੌਖੇ ਹੋਣ ਲੱਗ ਜਾਂਦੇ ਹਾਂ। ਸੋ ਇਹ ਬਚਨ ਕਰਦਿਆਂ ਕਰਦਿਆਂ ਤੁਹਾਡੇ ਨਾਲ ਮਿਲਦਿਆਂ ਬੜਿਆਂ ਨੇ ਇਹ ਗੱਲ ਕੀਤੀ ਕਿ ਮਨ ਨਹੀਂ ਲੱਗਦਾ। ਸੋ ਜਿੰਨਾ ਕੁ ਤੁਸੀਂ ਇੱਥੇ ਸੰਗਤ ਕੀਤੀ ਹੈ, ਸੰਤਾਂ ਨੇ ਵੀ ਤੁਹਾਨੂੰ ਦੱਸਿਆ, ਪਰ ਮੈਂ ਥੋੜ੍ਹੀ ਜਿਹੀ ਅਰਜ਼ ਕਰਨੀ ਚਾਹਾਂਗਾ ਜਿਹੜੀ ਬੜੀ ਬੇਸਿਕ ਰੂਪ ਵਿੱਚ ਮਨ ਲਾਉਣ ਵਾਸਤੇ। ਆਪਾਂ ਕੁਛ ਵੀ ਆਪਾਂ ਖੇਡਦੇ ਹਾਂ, ਕੋਈ ਸਪੋਰਟਸਮੈਨ ਹੈ, ਕੋਈ ਐਥਲੀਟ ਹੈ, ਕੋਈ ਪਾਵਰ ਲਿਫਟਰ ਹੈ, ਤੁਸੀਂ ਬੜਾ ਚਿਰ ਜਿੰਮ ਵਿੱਚ ਜਾਂਦੇ ਹੋ, ਤੁਸੀਂ ਇਹ ਅਭਿਆਸ ਕਰਦੇ ਹੋ ਕਿ ਮੈਂ ਕੀ ਖਾਣਾ ਹੈ, ਮੈਂ ਕੀ ਨਹੀਂ ਖਾਣਾ, ਫਿਰ ਤੁਸੀਂ ਕਿਸੇ ਕੰਪੀਟੀਸ਼ਨ ਵਿੱਚ ਜਾਂਦੇ ਹੋ। ਆਪਾਂ ਇਸ ਤਰ੍ਹਾਂ ਹੀ ਲਈਏ ਮਨ ਲਾਉਣ ਵਾਸਤੇ, ਅਸੀਂ ਕਿਸੇ ਦੀ ਬੁਰਾਈ ਕਰਨੀ ਛੱਡ ਦਈਏ। ਮਨ ਲਾਉਣ ਵਾਸਤੇ ਅਸੀਂ ਈਰਖਾ ਛੱਡ ਦਈਏ। ਫਿਰ ਮਨ ਲਾਉਣ ਵਾਸਤੇ ਅਸੀਂ ਚਿੰਤਾ ਛੱਡ ਦਈਏ। ਚਿੰਤਾ ਇਹ ਤਾਂ ਮਨ ਨੂੰ ਸਮਝਾਉਣਾ ਹੈ, ਮਨ ਨਾਲ ਹੀ ਝਗੜਾ ਹੈ, ਮਨ ਨਾਲ ਹੀ ਸਾਡਾ ਸਾਥ ਹੈ। ਸਾਡੀ ਪ੍ਰਾਪਤੀ ਜੇ ਅਸੀਂ ਇੱਕ ਸ਼ਬਦ ਵਿੱਚ ਕਹਿ ਲਈਏ ਕਿ ਧਰਮ ਮੇਰੇ ਸਰੀਰ ਦਾ ਵਿਸ਼ਾ, ਧਰਮ ਮੇਰੇ ਮਨ ਦਾ ਵਿਸ਼ਾ। ਇਹ ਜੇ ਮਨ ਸੌਖਾ ਹੋ ਜਾਣਾ ਤੇ ਸਰੀਰ ਸੌਖਾ ਹੋ ਜਾਣਾ, ਸਾਰਾ ਕੁਛ ਹੀ ਸੌਖਾ ਹੋ ਜਾਣਾ। ਜਦੋਂ ਸਾਡੇ ਅੰਦਰੋਂ ਉਹ ਜਲਨ ਮੁੱਕ ਜਾਣੀ ਹੈ, ਸਾਡੇ ਅੰਦਰੋਂ ਈਰਖਾ ਮੁੱਕ ਜਾਣੀ ਹੈ, ਸਾਡਾ ਮਨ ਸੌਖਾ ਹੋ ਜਾਣਾ। ਸੋ ਆਪਾਂ ਗੱਲ ਕਰਦੇ ਸੀ ਮਨ ਲਾਉਣ ਦੀ। ਇੱਕ ਮਨ ਲਾਉਣ ਦਾ ਇਹ ਢੰਗ ਹੈ ਕਿ ਸਾਡੇ ਅੰਦਰ ਕਿਸੇ ਵਾਸਤੇ ਈਰਖਾ ਨਾ ਹੋਵੇ। ਫਿਰ ਉਸ ਤੋਂ ਥੋੜ੍ਹੀ ਜਿਹੀ ਹੋਰ ਔਖੀ ਗੱਲ ਹੈ ਕਿ ਸਾਡੇ ਅੰਦਰ ਚਿੰਤਾ ਨਾ ਹੋਵੇ। ਚਿੰਤਾ ਇਹੋ ਜਿਹਾ ਸਬਜੈਕਟ ਹੈ ਕਿ ਸਾਡੇ ਅੰਦਰ ਕਿਸੇ ਨਾ ਕਿਸੇ ਤਰ੍ਹਾਂ ਹੋਇਆ ਰਹਿੰਦਾ, ਮੈਂ ਆਹ ਕੀਤਾ, ਮੈਂ ਆਹ ਕਰਨਾ ਕਰਾਂਗਾ, ਕਿਉਂਕਿ ਪਾਤਸ਼ਾਹ ਨੇ ਇਹ ਦੁਨੀਆ ਬਣਾਈ ਇਸ ਤਰ੍ਹਾਂ ਦੀ ਹੈ ਕਿ ਬਿਨਾਂ ਸੰਤ ਸਾਧੂ ਤੋਂ, ਬਿਨਾਂ ਇੱਕ ਅਵਸਥਾ ਪਹੁੰਚਣ ਤੋਂ ਸਾਡੀਆਂ ਡਿਜ਼ਾਇਰਸ, ਸਾਡੀਆਂ ਇੱਛਾ ਕਦੀ ਮੁੱਕਦੀਆਂ ਹੀ ਨਹੀਂ, ਸਾਡੀ ਪਲੈਨਿੰਗ ਕਦੀ ਮੁੱਕਦੀ ਨਹੀਂ। ਜੇ ਅੱਜ ਇੱਕ ਚੀਜ਼ ਦੀ ਪ੍ਰਾਪਤੀ ਹੋ ਗਈ ਹੈ, ਤੁਸੀਂ ਆਪ ਦੇਖ ਲਓ ਕਿ ਦੂਸਰਾ ਚੈਲੰਜ ਨਹੀਂ ਖਲੋਤਾ। ਜੇ ਅੱਜ ਪੀ ਆਰ ਮਿਲ ਗਿਆ ਤੇ ਪੀ ਆਰ ਤੋਂ ਅੱਗੇ ਕੀ ਚੈਲੰਜ ਹੈ, ਅੱਗੇ ਕੀ ਪੜ੍ਹਨਾ ਹੈ, ਕੀ ਨੌਕਰੀ ਚੰਗੀ ਮਿਲ ਗਈ। ਜੇ ਇੱਕ ਚੰਗੀ ਨੌਕਰੀ ਮਿਲ ਗਈ, ਉਸ ਤੋਂ ਅਗਲੀ ਡਿਜ਼ਾਇਰ। ਸੋ ਉਹਦੇ 'ਚ ਸਿਰਫ ਇਹ ਹੈ ਕਿ ਸਾਰਾ ਕੁਝ ਕਰਦਿਆਂ ਹੋਇਆਂ ਕੀ ਮੈਂ ਨਿਸ਼ਚਿੰਤ ਹੋ ਸਕਦਾ, ਕੀ ਮੈਂ ਇੱਥੇ ਹੋ ਸਕਦਾ ਕਿ ਮੇਰੇ ਮਾਲਕ ਨੂੰ ਚਿੰਤਾ ਹੈ? ਉਹ ਹੁਕਮ ਕਰਦੇ ਨੇ, ਨਾ ਕਰ ਚਿੰਤ, ਚਿੰਤਾ ਹੈ ਕਰਤੇ। ਪਰ ਕੀ ਇਹ ਸਾਨੂੰ ਇਹ ਛੋਟੀਆਂ ਛੋਟੀਆਂ ਚੀਜ਼ਾਂ ਦਾ ਵਿਸ਼ਵਾਸ ਹੋ ਸਕਦਾ? ਬੜਾ ਪਿਆਰਾ ਬਚਨ ਹੈ satguru partap singh ਸੱਚੇ ਪਾਤਸ਼ਾਹ ਦੇ, ਬੜੇ ਸਿੱਧੇ ਸਿੱਧੇ ਬਚਨ ਨੇ। ਗਰੀਬ ਨਵਾਜ ਹੁਕਮ ਕਰਦੇ ਨੇ, ਅਸੀਂ ਗੁਰਬਾਣੀ ਨੂੰ ਮੱਥਾ ਟੇਕਦੇ ਹਾਂ, ਪਰ ਜਿੰਨਾ ਮੈਂ ਆਪਣੇ ਮੁੰਡੇ ਦੀ ਗੱਲ ਤੇ ਵਿਸ਼ਵਾਸ ਕਰ ਲੈਂਦਾ, ਅਸੀਂ ਗੁਰਬਾਣੀ ਤੇ ਇੰਨਾ ਵੀ ਵਿਸ਼ਵਾਸ ਨਹੀਂ ਕਰਦੇ। ਸੋ ਆਪਣੇ ਮਨ ਨੂੰ ਇਹ ਸਮਝਾਉਣਾ ਕਿ ਜੋ ਗੁਰਬਾਣੀ ਵਿੱਚ ਲਿਖਿਆ ਉਹ ਪਰਮਾਤਮਾ ਦਾ ਹੁਕਮ ਹੈ, ਕਿਉਂਕਿ ਜਿਸ ਰੂਪ ਵਿੱਚ ਸੱਚੇ ਪਾਤਸ਼ਾਹ ਨੇ ਲਿਖਿਆ ਉਹ ਅਭੇਦ ਹੋ ਕੇ ਲਿਖਿਆ। ਉੱਥੇ ਨਿਰੰਕਾਰ ਤੇ ਗੁਰੂ ਦਾ ਕੋਈ ਫਰਕ ਨਹੀਂ, ਉੱਥੇ ਨਿਰੰਕਾਰ ਤੇ ਸਾਧੂ ਭਗਤ ਜਿਨ੍ਹਾਂ ਨੇ ਵੀ ਗੁਰਬਾਣੀ ਉਚਾਰੀ ਹੈ, ਉਹਨਾਂ ਦਾ ਕੋਈ ਫਰਕ ਨਹੀਂ। ਅਸੀਂ ਆਪਣੇ ਮਨ ਨੂੰ ਕੀ ਹੌਲੀ ਹੌਲੀ ਇਹ ਸਮਝਾ ਸਕਦੇ ਹਾਂ? ਇਹ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ, ਜੇ ਆਪਾਂ ਆਪਣੇ ਸਰੀਰ ਨੂੰ ਕੰਡੀਸ਼ਨ ਕਰਦੇ ਹਾਂ ਤੇ ਮਨ ਨੂੰ ਵੀ ਅਸੀਂ ਕੰਡੀਸ਼ਨ ਕਰਦੇ ਹਾਂ। ਜਦੋਂ ਸਾਨੂੰ ਕੋਈ ਚਿੰਤਾ ਹੁੰਦੀ ਹੈ, ਜਦੋਂ ਪਲੈਨਿੰਗ ਹੁੰਦੀ ਹੈ, ਜੇ ਅਸੀਂ ਉਹ ਮਨ ਨੂੰ ਟਿਕਾਉਣ ਵੱਲ ਤੁਰਨਾ ਤੇ ਅਸੀਂ ਥੋੜ੍ਹਾ ਜਿਹਾ ਇੱਥੇ ਹੋ ਜਾਈਏ ਕਿ ਕਰਤਾ ਪੁਰਖ ਤੇ ਮੇਰਾ ਪਾਤਸ਼ਾਹ ਦੇਣ ਵਾਲਾ ਹੈ। ਇਹ ਮੈਂ ਕਰਮ ਕਰਦਾ, ਪਰ ਮੈਂ ਜੇ ਕਰਮ ਨਿਹਕਰਮ ਹੋ ਕੇ ਕਰਾਂ ਤੇ ਮੈਨੂੰ ਪ੍ਰਾਪਤੀ ਹੋ ਜਾਏਗੀ, ਮੈਂ ਸੌਖਾ ਹੋ ਜਾਵਾਂਗਾ। ਸੋ ਸਿਰਫ ਇਹ ਨਾ ਕਰੀਏ ਜੋ ਜਿੰਨਾ ਕੁ ਮੈਂ ਸਿੱਖਿਆ। ਅੱਜ ਵੀ ਕਈਆਂ ਬੱਚਿਆਂ ਨਾਲ ਗੱਲ ਕਰਦੇ ਹਾਂ ਕਿ ਨਾਮ ਸਿਮਰਨ ਦਾ ਟਾਈਮ ਨਹੀਂ ਮਿਲਦਾ।
ਉਹ ਸੱਚੇ ਪਾਤਸ਼ਾਹ ਇੱਕ ਥਾਂ ਹੁਕਮ ਕਰਦੇ ਨੇ ਕਿ ਜੇ ਅਸੀਂ ਟਾਈਮ ਲੱਭੀਏ ਤੇ ਕਿਹੜੇ ਵੇਲੇ ਕਰਨਾ। ਉਹ ਸਮਾਂ ਹਰ ਕੋਈ ਹੈ। ਤੁਸੀਂ ਬੱਸ ਵਿੱਚ ਬੈਠੇ ਹੋ, ਉਹ ਵੀ ਸਮਾਂ ਹੈ। ਤੁਸੀਂ ਕਿਸੇ ਵੇਲੇ ਘਰ ਬੈਠੇ ਰੋਟੀ ਬਣਾਉਣ ਡਏ ਹੋ, ਉਹ ਵੀ ਸਮਾਂ ਹੈ। ਜਦੋਂ ਵੀ ਤੁਹਾਨੂੰ ਕਿਤੇ ਵੀ ਟਾਈਮ ਮਿਲਦਾ, ਉਦੋਂ ਹੀ ਸਮਾਂ ਹੈ। ਉਸ ਸਮੇਂ ਵਿੱਚ ਚਿੰਤਾ ਨਾ ਕਰੋ, ਉਸ ਸਮੇਂ ਵਿੱਚ ਮਨ ਵਿੱਚ ਕਿਸੇ ਵਾਸਤੇ ਈਰਖਾ ਨਾ ਹੋਵੇ। ਉਹ ਸਮਾਂ ਉਹਨਾਂ ਦੇ ਚਰਨਾਂ ਵਿੱਚ ਲੱਗਾ ਹੋਵੇ। ਉਹ ਸਮਾਂ ਹਰ ਵੇਲੇ ਇਹ ਮਨ ਵਿੱਚ ਹੋਵੇ ਕਿ ਸੱਚੇ ਪਾਤਸ਼ਾਹ, ਮੇਰੇ ਅੰਦਰ ਕਿਸੇ ਵਾਸਤੇ ਈਰਖਾ ਨਾ ਹੋਵੇ, ਜੋ ਕੁਝ ਦਿੰਨਾ ਤੂੰ ਇਹ ਤੇਰੀ ਕਿਰਪਾ ਨਾਲ ਮਿਲਦਾ, ਤੇ ਇਹ ਬਖਸ਼ਿਸ਼ ਕਰੀਂ, ਮੇਰੀਆਂ ਮੰਗਾਂ, ਮੇਰਾ ਸਾਰਾ ਕੁਛ ਤੇਰੇ ਦਿੱਤੇ ਤੇ ਮੈਂ ਖੁਸ਼ ਰਵਾਂ, ਮੈਂ ਖੁਸ਼ ਰਵਾਂ, ਮੈਨੂੰ ਖੁਸ਼ੀ ਦੇ ਦੇ, ਉਹ ਖੁਸ਼ੀ ਵਿੱਚ ਤੂੰ ਮੈਨੂੰ ਕਦੀ ਭੁੱਲੇ ਨਾ, ਤੇ ਜੋ ਤੂੰ ਦੇਣਾ ਉਹਦੇ ਵਿੱਚ ਖੁਸ਼ੀ ਹੈ। ਮੈਂ ਬੜੀ ਵਾਰੀ ਅੱਗੇ ਗੱਲ ਕਰਦਾ, ਕਿਉਂਕਿ ਦੁਨੀਆ ਵਿੱਚ ਫਿਰਦੇ ਹਾਂ, ਦੇਖਦੇ ਹਾਂ, ਉਹ ਮਾਇਆ ਵਾਲੇ ਵੀ ਸੁਖੀ ਨਹੀਂ। ਬੜੀ ਬੜੀ ਮਾਇਆ, ਉਹ ਮਾਇਆ ਵਾਲੇ ਸੁਖੀ ਨਹੀਂ। ਉਹਨਾਂ ਦੇ ਵੀ ਜਦੋਂ ਹੰਕਾਰ ਨੂੰ ਥੋੜ੍ਹੀ ਜਿਹੀ ਸੱਟ ਲੱਗਦੀ ਹੈ, ਉਦੋਂ ਦੁੱਖ ਹੁੰਦਾ। ਤੇ ਇਹ ਸੱਚੇ ਪਾਤਸ਼ਾਹ ਕਿਰਪਾ ਕਰਨ, ਜੇ ਖੁਸ਼ੀ ਦੇ ਦੇ ਦੇਣ, ਬੇਸ਼ੱਕ ਉਹ ਥੋੜ੍ਹੇ ਵਿੱਚ ਦੇ ਦੇਣ, ਬਹੁਤੇ ਵਿੱਚ ਦੇ ਦੇਣ, ਪਰ ਉਹ ਖੁਸ਼ੀ ਦੇ ਦੇਣ, ਉਹਨਾਂ ਦੇ ਦਿੱਤੇ ਤੇ ਸੰਤੋਖ ਹੋ ਜੇ। ਸੰਤੋਖ ਦਾ ਜਦੋਂ ਧਨ ਮਿਲ ਜਾਂਦਾ ਤੇ ਬਾਕੀ ਧਨ ਜਿਹੜੇ ਨੇ ਉਹਨਾਂ ਨਾਲੋਂ ਅਟੈਚਮੈਂਟ ਹਟ ਜਾਂਦੀ ਹੈ, ਉਹਨਾਂ ਨਾਲੋਂ ਅਟੈਚਮੈਂਟ ਘਟ ਜਾਂਦੀ ਹੈ। ਸੋ ਇਹ ਬਖਸ਼ਿਸ਼ ਕਰਨ ਤੇ ਸਾਨੂੰ ਉਹ ਸੰਤੋਖ ਦਾ ਧਨ ਦੇਣ। ਸੋ ਮੈਂ ਇਹ ਜੀਵਨ ਜਾਚ ਦੀ ਗੱਲ ਕਰਦਾ ਸੀ। ਜੇ ਮਨ ਨਹੀਂ ਲੱਗਦਾ, ਮਨ ਨੂੰ ਆਪਾਂ ਹੌਲੀ ਹੌਲੀ ਉਸ ਪਾਸੇ ਕੰਡੀਸ਼ਨ ਕਰ ਲਈਏ। ਸਿਮਰਨ, ਆਪਾਂ ਨਾਮ ਸਿਮਰਨ ਕਰਦੇ ਹਾਂ, ਪਰ ਤੁਸੀਂ ਗੁਰਬਾਣੀ ਰੋਜ਼ ਸੁਣਦੇ ਹੋ, ਗੁਰਬਾਣੀ ਧਿਆਨ ਨਾਲ ਸੁਣੀਏ। ਸ਼ਾਇਦ ਸੰਤਾਂ ਨੇ ਉਸ ਦਿਨ ਗੱਲ ਕਰਦਿਆਂ ਧਿਆਨ ਦੀ ਗੱਲ ਗੱਲ ਕੀਤੀ ਸੀ। ਧਿਆਨ ਬੜਾ ਵੱਡਾ ਸ਼ਬਦ ਹੈ। ਗੁਰਬਾਣੀ ਇਹ ਨਾ ਹੋਵੇ ਕਿ ਅਸੀਂ ਗੁਰਬਾਣੀ ਪੜ੍ਹੀ ਜਾਂਦੇ ਹਾਂ ਪਰ ਸਾਡਾ ਧਿਆਨ ਗੁਰਬਾਣੀ ਵਿੱਚ ਨਹੀਂ, ਅਸੀਂ ਗੁਰਬਾਣੀ ਸੁਣੀ ਜਾਂਦੇ ਹਾਂ ਪਰ ਸਾਡਾ ਧਿਆਨ ਨਹੀਂ। ਜਿੰਨਾ ਜਿੰਨਾ ਅਸੀਂ ਧਿਆਨ ਨਾਲ ਸੁਣਾਂਗੇ, ਅਸੀਂ ਇਹ ਸੋਚ ਕੇ ਸੁਣਾਂਗੇ ਕਿ ਗੁਰਬਾਣੀ ਕੀ ਹੈ, ਮੈਂ ਗੁਰਬਾਣੀ ਦਾ ਜੇ ਇੱਕ ਸ਼ਬਦ ਵਿੱਚ ਅਸੀਂ ਟਰਾਂਸਲੇਸ਼ਨ ਕਰੀਏ, ਗੁਰਬਾਣੀ ਗਿਆਨ ਹੈ ਜਾਂ ਪ੍ਰਕਾਸ਼ ਹੈ। ਤੇ ਜੇ ਅਸੀਂ ਉਸ ਗਿਆਨ ਨੂੰ ਗ੍ਰਹਿਣ ਕਰਨ ਦੀ ਕੋਸ਼ਿਸ਼ ਕਰੀਏ, ਅਸੀਂ ਧਿਆਨ ਨਾਲ ਗੁਰਬਾਣੀ ਸੁਣੀਏ, ਸੁਣ ਕੇ ਇਸ ਵਿਸ਼ਵਾਸ ਨਾਲ ਕਰੀਏ ਕਿ ਇਹ ਸਭ ਤੋਂ ਵੱਡਾ ਸੱਚ ਹੈ। ਅੱਜ ਹੀ ਸ਼ਾਇਦ ਸੱਚ ਪਾਤਸ਼ਾਹ ਦੇ ਉਪਦੇਸ਼ ਵਿੱਚ ਆਇਆ ਸੀ, ਸੱਚ ਪਾਤਸ਼ਾਹ ਹੁਕਮ ਕਰਦੇ ਸੀ, ਕੋਈ ਕਾਮਰੇਡ ਉਹ ਉਹਨੇ ਆਖਿਆ ਕਿ ਮੇਰੀ ਇੱਕ ਕਿਤਾਬ ਹੈ, ਇਸ ਕਿਤਾਬ ਵਿੱਚ ਮੈਂ ਇਹ ਪੜ੍ਹਦਾ ਰਹਿੰਦਾ ਕਿ ਜੀਵਨ ਵਿੱਚ ਮੈਂ ਇਹਦੇ ਵਿੱਚੋਂ ਕਿੰਨੀਆਂ ਕੁ ਜਾਚਾਂ ਸਿੱਖ ਸਕਿਆ। ਸੋ ਉਹ ਸਾਡੇ 'ਤੇ ਵੀ ਜੇ ਉਹ ਆ ਜਾਵੇ ਕਿ ਕਿਸੇ ਵੇਲੇ ਇੱਕ ਤੁਕ ਹੀ, ਇੱਕ ਸ਼ਬਦ ਹੀ, ਗੁਰਬਾਣੀ ਤਾਂ ਇੰਨੀ ਹੈ ਕਿ ਕਿਸੇ ਵੇਲੇ ਇੱਕ ਸ਼ਬਦ ਹੀ ਜੇ ਸਾਡੇ ਅੰਦਰ ਵਸ ਗਿਆ ਤੇ ਉਹਦੇ ਨਾਲ ਹੀ ਸਾਡੀ ਕਲਿਆਣ ਹੋ ਜਾਣੀ ਹੈ, ਅਸੀਂ ਸੁਖੀ ਹੋ ਜਾਣਾ। ਸੋ ਇਹ ਤੁਹਾਨੂੰ ਸਾਰਿਆਂ ਨੂੰ ਅਰਜ਼ ਬੇਨਤੀ ਕਰਦਾ ਹੋਇਆ, ਬਹੁਤ ਸਾਰੇ ਇੱਕ ਚੀਜ਼ ਬੜੀ ਚੰਗੀ ਲੱਗਦੀ ਹੈ ਕਿ ਆਪਣੇ ਵਿੱਚ ਤੁਸੀਂ ਬਹੁਤੇ ਨੌਜਵਾਨ ਆਉਂਦੇ ਹੋ, ਤੁਸੀਂ ਗੁਰਦੁਆਰੇ ਆਉਂਦੇ ਹੋ, ਨਾਮ ਸਿਮਰਨ ਕਰਦੇ ਹੋ, ਤੁਹਾਡਾ ਬਹੁਤਿਆਂ ਦਾ ਸਿੱਖੀ ਸਰੂਪ ਦੇਖ ਕੇ ਵੀ ਬੜੀ ਖੁਸ਼ੀ ਹੁੰਦੀ ਹੈ ਕਿ ਤੁਸੀਂ ਇਹ ਸਿੱਖੀ ਸਰੂਪ ਇੱਥੇ ਬੈਠ ਕੇ ਸਾਂਭੀ ਬੈਠੇ ਹੋ। ਤੇ ਸੱਚੇ ਪਾਤਸ਼ਾਹ ਕਿਰਪਾ ਕਰਨ।
ਅਗਲਾ ਅਵਸਥਾ ਵੀ ਸਾਨੂੰ ਦੇਣ। ਪਹਿਲੀ ਇਹ ਕਿ ਸਾਡੇ ਅੰਦਰੋਂ ਈਰਖਾ ਦਵੈਸ਼ ਮੁੱਕ ਜਾਵੇ, ਸਾਡੇ ਅੰਦਰੋਂ ਨਿੰਦਿਆ ਮੁੱਕ ਜਾਵੇ, ਫਿਰ ਸੱਚੇ ਪਾਤਸ਼ਾਹ ਕਿਰਪਾ ਕਰਨ। ਉਹਨਾਂ ਦੇ ਘਰ ਕੋਈ ਘਾਟਾ ਨਹੀਂ। ਆਪਾਂ ਮੰਗਦੇ ਹਾਂ, ਆਪਾਂ ਝੋਲੀ ਅੱਡ ਕੇ ਮੰਗਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰ, ਸਾਨੂੰ ਵੀ ਉਹ ਬ੍ਰਹਮ ਗਿਆਨ ਦਾ ਆਨੰਦ ਆਵੇ, ਸਾਨੂੰ ਵੀ ਜਿਹੜਾ ਤੂੰ ਹੁਕਮ ਕੀਤਾ ਇੱਕ ਤੋਂ ਬਿਨਾਂ ਕੋਈ ਨਾ ਦਿਸੇ, ਅਸੀਂ ਵੀ ਅਦਵੈਤ ਹੋ ਸਕੀਏ। ਜਿਹੜਾ ਤੁਸੀਂ ਗੁਰਬਾਣੀ ਵਿੱਚ ਹੁਕਮ ਕਰਦੇ ਹੋ, ਸਭੈ ਘਟ ਰਾਮ ਬੋਲੇ ਰਾਮ ਬੋਲੇ ਰਾਮ ਬਿਨਾ ਕੋ ਬੋਲੇ ਰੇ, ਕਦੀ ਸਾਨੂੰ ਵੀ ਉਹ ਆਨੰਦ ਦੇ ਦੇ। ਕਿਉਂ? ਜਿਹੜੀ ਸਿੱਖ ਫਿਲਾਸਫੀ ਹੈ ਉਹ ਅਦਵੈਤਵਾਦ ਦੀ ਹੈ। ਅਦਵੈਤਵਾਦ ਕੀ ਹੈ? ਤੇ ਬੜੀ ਇਸ ਕਰਕੇ ਗੱਲ ਘੱਟ ਕਰੀਦੀ ਹੈ ਕਿ ਉਹ ਮੇਰੇ ਵਰਗੇ ਦੀ ਪਹੁੰਚ ਤੋਂ ਕਦੀ ਕਦੀ ਬਹੁਤ ਦੂਰ ਲੱਗਦੀ ਹੈ, ਪਰ ਜੇ ਕਿਰਪਾ ਹੋਵੇ ਫਿਰ ਦੂਰ ਨਹੀਂ। ਇਸ ਕਰਕੇ ਕਰੀਦੀ ਹੈ ਕਿ ਜਿੱਥੇ ਅਦਵੈਤਵਾਦ ਇਹ ਹੈ ਕਿ ਮੇਰੇ ਤੇ ਪਾਰ ਬ੍ਰਹਮ ਵਿੱਚ ਕੋਈ ਫਰਕ ਨਹੀਂ। ਹੁਣ ਮੇਰੇ ਤੇ ਬ੍ਰਹਮ ਵਿੱਚ ਕੋਈ ਫਰਕ ਨਹੀਂ, ਇਸ ਕਰਕੇ ਹੀ ਉਹ ਜਿੱਥੇ ਇਹ ਮੇਰਾ ਖਿਆਲ ਨਾਮਦੇਵ ਜੀ ਦਾ ਸ਼ਬਦ ਹੈ ਸ਼ਾਇਦ, ਸਭੈ ਘਟ ਰਾਮ ਬੋਲੇ ਰਾਮ ਬੋਲੇ ਰਾਮ ਬਿਨਾ ਕੋ ਬੋਲੇ ਰੇ। ਪਰ ਜੇ ਅਸੀਂ ਇਹ ਵੀ ਮੰਗ ਮੰਗਦੇ ਹਾਂ, ਪਰ ਉਸ ਪਾਸੇ ਅਸੀਂ ਤੁਰੀਏ, ਘੱਟੋ ਘੱਟ ਅਸੀਂ ਮੰਗ ਤਾਂ ਮੰਗਣ ਲੱਗ ਜਾਈਏ, ਤੇ ਫਿਰ ਉਹ ਉਹ ਹੈਗਾ ਕਿ ਉਸ ਚੀਜ਼ ਨਾਲ ਉਹ ਪ੍ਰਾਪਤੀ ਹੁੰਦੀ ਹੈ ਕਿ ਸਦਾ ਆਨੰਦ ਹੋ ਜਾਂਦਾ। ਉਹ ਇਹ ਨਹੀਂ ਕਿ ਕਦੀ ਆਨੰਦ ਹੋ ਗਿਆ, ਕਦੀ ਖੁਸ਼ੀ ਹੋ ਗਈ, ਕਦੀ ਗਮੀ ਹੋ ਗਈ, ਉਹਦੇ ਨਾਲ ਸਦਾ ਆਨੰਦ ਦੀ ਪ੍ਰਾਪਤੀ ਹੋ ਜਾਂਦੀ ਹੈ। ਸੋ ਇੰਨੀ ਕਰਦਿਆਂ ਕਰਦਿਆਂ ਕਿ ਆਪਾਂ ਉਸ ਪਾਸੇ ਤੁਰੀਏ। ਤੁਸੀਂ ਜਿੱਥੇ ਜਾਂਦੇ ਹੋ, ਕੋਈ ਗੱਲ ਨਹੀਂ, ਤੁਸੀਂ ਕੰਮਾਂ 'ਤੇ ਜਾਂਦੇ ਹੋ, ਕੋਈ ਦੋ ਸ਼ਿਫਟਾਂ ਕਰਦਾ, ਕੋਈ ਦਿਨੇ ਵੀ ਕਰਦਾ, ਰਾਤ ਵੀ ਕਰਦਾ, ਜਿਸ ਵੇਲੇ ਵੀ ਸਮਾਂ ਮਿਲਦਾ ਉਦੋਂ ਹੀ ਯਾਦ ਰੱਖੋ। ਜਿਸ ਵੇਲੇ ਹੀ ਸਮਾਂ ਮਿਲਦਾ ਉਦੋਂ ਹੀ ਨਾਮ ਸਿਮਰਨ ਕਰਨ ਦੀ ਕੋਸ਼ਿਸ਼ ਕਰੋ। ਇਹ ਕੋਸ਼ਿਸ਼ ਕਰੋ ਕਿ ਨਾਮ ਸਿਮਰਨ ਮਨੋਂ ਹੋਵੇ, ਕੋਸ਼ਿਸ਼ ਕਰੋ ਕਿ ਧਿਆਨ ਨਾਲ ਹੋਵੇ। ਉਦੋਂ ਹੀ ਗੁਰਬਾਣੀ ਪੜ੍ਹ ਲਓ, ਉਦੋਂ ਹੀ ਕਿਸੇ ਹੋਰ ਚੀਜ਼ 'ਤੇ ਸਮਾਂ ਨਾ ਖਰਾਬ ਕਰੋ, ਉਦੋਂ ਹੀ ਧਿਆਨ ਨਾਲ ਗੁਰਬਾਣੀ ਦਾ ਪਾਠ ਕਰਨ ਲੱਗ ਜਾਓ, ਉਹ ਹੀ ਸਿਮਰਨ ਬਣ ਜਾਏਗਾ। ਫਿਰ ਮਨ ਨੂੰ ਆਦਤ ਪੈ ਜਾਏਗੀ, ਮਨ ਨੂੰ ਆਦਤ ਪੈ ਜਾਏਗੀ ਕਿ ਇਹ ਨਾਮ ਸਿਮਰਨ ਤੇ ਗੁਰਬਾਣੀ ਦੀ ਆਦਤ ਪੈ ਜਾਏਗੀ। ਜਿੰਨਾ ਚਿਰ ਮਨ ਨੂੰ ਆਦਤ ਨਹੀਂ ਪੈਂਦੀ, ਮਨ ਨੂੰ ਭਟਕਣ ਦੀ ਆਦਤ ਪਈ, ਉਹ ਭਟਕਦਾ ਰਹਿੰਦਾ। ਆਪਾਂ ਇੱਥੇ ਬੈਠੇ ਹੀ ਸਾਰੀ ਦੁਨੀਆ ਘੁੰਮ ਆਉਂਦੇ ਹਾਂ, ਇੰਨੀ ਤੇਜ਼ ਨਾ ਕੋਈ ਜਹਾਜ਼ ਬਣਿਆ, ਨਾ ਕੋਈ ਰਾਕਟ ਬਣਿਆ, ਨਾ ਕੋਈ ਮਿਜ਼ਾਈਲ ਬਣਿਆ। ਸੋ ਉਹ ਆਪਾਂ ਇਹ ਕਰਨਾ ਕੀ ਹੈ? ਆਪਾਂ ਮਨ ਨੂੰ ਟਿਕਾਉਣਾ, ਮਨ ਨੂੰ ਹੀ ਸੁਖੀ ਕਰਨਾ, ਉਹ ਮਨ ਦੀ ਸਿੱਖੀ ਹੈ। ਆਪਾਂ ਮਰਿਆਦਾ ਵੀ ਸਾਰੀਆਂ ਕਰਦੇ ਹਾਂ, ਆਪਾਂ ਬਹੁਤ ਸਾਰਾ ਕੁਝ ਮਰਿਆਦਾ ਵਾਸਤੇ ਕਰਦੇ ਹਾਂ ਕਿ ਮੇਰਾ ਮਨ ਟਿਕੇ। ਇੱਕ ਮੈਂ ਹੋਰ ਅਰਜ਼ ਬੇਨਤੀ ਕਰਨਾ ਚਾਹੁੰਦਾ, ਆਪਣੇ ਵਿੱਚ ਵੀ ਬਹੁਤ ਅਰਜ਼ਾਂ ਆਉਂਦੀਆਂ ਨੇ ਕਿ ਮੇਰੀ ਇਸ ਵਾਸਤੇ ਅਰਦਾਸ ਕਰ ਦਿਓ। ਮੈਂ ਸੁਣਿਆ, ਮੈਂ ਤਾਂ ਕਦੀ ਦੇਖਿਆ ਨਹੀਂ ਕਿ ਬਾਹਰ ਤਾਂ ਲੋਕ ਅਰਦਾਸੀਆਂ ਦੇ ਹੱਥਾਂ 'ਚ ਪੈਸੇ ਵੀ ਦੇਈ ਜਾਂਦੇ ਨੇ।
ਕੀ ਆਪਾਂ ਜਿਹਦੇ ਚਰਨਾਂ ਵਿੱਚ ਅਰਦਾਸ ਕਰਨੀ ਉਹ ਮੇਰਾ ਜਾਂ ਸੂਬਾ ਬਲਵਿੰਦਰ ਸਿੰਘ ਦਾ? ਕੀ ਉਹ ਤੁਹਾਡਾ ਨਹੀਂ? ਕੀ ਅਸੀਂ ਉਹਦੇ ਉਪਾਏ ਹਾਂ, ਉਹ ਤੁਹਾਡੇ ਨਹੀਂ? ਆਪਾਂ ਰੋਜ਼ ਤੇ ਇਹ ਕਹਿੰਦੇ ਹਾਂ ਕਿ ਸਾਰੇ ਹੀ ਤੇਰੇ ਉਪਾਏ ਹਾਂ, ਅਸੀਂ ਸਾਰੇ ਹੀ ਤੇਰੇ ਹਾਂ। ਅਰਦਾਸ ਆਪ ਕਰਿਆ ਕਰੋ, ਅਰਦਾਸ ਇਸ ਵਿਸ਼ਵਾਸ ਨਾਲ ਕਰਿਆ ਕਰੋ ਕਿ ਉਹ ਮੇਰਾ ਸਤਿਗੁਰੂ ਸਦਾ ਮੈਨੂੰ ਦੇਣ ਵਾਲਾ ਹੈ, ਉਹਨੇ ਮੇਰਾ ਧਿਆਨ ਕਰਨਾ, ਉਹਨੇ ਮੈਨੂੰ ਪੈਦਾ ਕੀਤਾ, ਮੇਰਾ ਪਿਆਰ ਤੇਰੇ ਨਾਲ ਹੈ, ਮੇਰਾ ਪਿਆਰ ਤੇਰਾ ਸਿੱਧੇ ਨਾਲ ਹੈ, ਕਿਸੇ ਅਰਦਾਸੀਏ ਨਾਲ ਵਿਚੋਲੇ ਨਾਲ ਪਿਆਰ ਨਹੀਂ, ਕਿਸੇ ਦੇ ਰਾਹੀਂ ਕੋਈ ਵਿਚੋਲਾ ਪਾਉਣ ਦੀ ਲੋੜ ਨਹੀਂ, ਮੈਂ ਸਿੱਧੀ ਤੇਰੇ ਨਾਲ ਅਰਦਾਸ ਕਰਨੀ ਹੈ। ਉਹ satguru partap singh ਸੱਚੇ ਪਾਤਸ਼ਾਹ ਇੱਕ ਉਪਦੇਸ਼ 'ਚ ਹੁਕਮ ਕਰਦੇ ਨੇ, ਇਹ ਜ਼ਰੂਰੀ ਨਹੀਂ ਕਿ ਉਹਨੇ ਬਹੁਤ ਭਗਤੀ ਕਰਨ ਵਾਲੇ ਦੀ ਸੁਣਦਾ, ਕਿਉਂਕਿ ਉਹਦਾ ਨਾਂ ਪਤਿਤ ਪਾਵਨ ਹੈ। ਉਹ ਕਿਸੇ ਵੇਲੇ ਬੜੇ ਪਾਪੀ ਦੀ ਵੀ ਸੁਣ ਲੈਂਦਾ, ਉਹ ਸਾਰਿਆਂ ਦੀ ਸੁਣਦਾ, ਉਹ ਸਾਡੀਆਂ ਗਿਣਤੀਆਂ ਕਰਕੇ ਨਹੀਂ ਸਾਨੂੰ ਦਿੰਦਾ, ਇਸ ਕਰਕੇ ਨਹੀਂ ਦਿੰਦਾ, ਉਹ ਸਾਡੇ ਨਾਲ ਹਿਸਾਬ ਕਿਤਾਬ ਨਹੀਂ ਕਰਦਾ ਕਿ ਮੈਂ ਚਿੰਨੇ ਕਿੰਨੇ ਚੰਗੇ ਕੰਮ ਕੀਤੇ ਨੇ, ਸਾਡੀ ਕਦੀ ਗਿਣਤੀਆਂ ਨਹੀਂ ਕਰਦਾ, ਉਹ ਸਾਨੂੰ ਦੇਈ ਜਾਂਦਾ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਅਸੀਂ ਦਿਲੋਂ ਅਰਦਾਸ ਕਰੀਏ, ਬਾਰ-ਬਾਰ ਅਰਦਾਸ ਕਰੀਏ, ਤਾਂ ਕਿ ਅਰਦਾਸ ਕਰਨ ਨਾਲ ਸਾਨੂੰ ਯਾਦ ਰਹਿੰਦਾ। ਅਰਦਾਸ ਵੀ ਮੈਂ ਇਹ ਬੇਨਤੀ ਕਰਦਾ ਕਿ ਇਹ ਜ਼ਰੂਰੀ ਨਹੀਂ ਕਿ ਅਸੀਂ ਇੰਨੀਆਂ ਪਾਤਸ਼ਾਹੀਆਂ ਇੰਨੇ ਸ਼ਹੀਦ ਗਿਣਨੇ ਨੇ। ਅਰਦਾਸ ਸਾਡੇ ਮਨੋਂ ਹੋਵੇ, ਸਾਡੀ ਮੰਗ ਹੋਵੇ, ਅਰਦਾਸ ਸਾਡੀ ਜੁੜ ਕੇ ਹੋਵੇ। ਸੋ ਇਹ ਸਾਨੂੰ ਹੌਲੀ ਹੌਲੀ ਆਦਤ ਪੈ ਜਾਏਗੀ, ਫਿਰ ਸਾਡਾ ਮਨ ਚਰਨਾਂ ਵਿੱਚ ਲੱਗਣ ਲੱਗ ਜਾਏਗਾ। ਇਹ ਅਰਦਾਸ ਕਰਦੇ ਹਾਂ, ਇਹ ਮੰਗਦੇ ਹਾਂ, ਸੱਚੇ ਪਾਤਸ਼ਾਹ ਕਿਰਪਾ ਕਰ, ਇਹ ਤੇਰੀ ਸਿੱਖੀ ਜਿਹੜੀ ਹੈ ਇਹ ਵਡਮੁੱਲੀ ਹੈ, ਇਹ ਬਹੁਤ ਪਿਆਰੀ ਹੈ, ਇਸ ਸਿੱਖੀ ਦਾ ਦਾਨ ਦੇ, ਤੇਰੀ ਸਿੱਖੀ 'ਤੇ ਚੱਲ ਸਕੀਏ, ਤੇਰੀ ਸਿੱਖੀ ਨਾਲ ਜੋੜ ਸਕੀਏ, ਤੇਰੀ ਉਸਤਤ ਕਰ ਸਕੀਏ, ਕਰਵਾ ਸਕੀਏ। ਇੰਨੀ ਅਰਜ਼ ਕਰਕੇ ਤੁਹਾਡੇ ਤੋਂ ਆਗਿਆ ਲੈਣਾ। ਸਤਿ Sri ਅਕਾਲ।